ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। UK Punjab News Bulletin ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਬਰਾਂ ਤੋਂ ਪਹਿਲਾਂ ਮੁੱਖ ਸੁਰਖੀਆਂ ਤੇ ਮਾਰਦੇ ਹਾਂ ਝਾਤ। ਬ੍ਰਿਟੇਨ ਸਰਕਾਰ ਦਾ ਡਿਜੀਟਲ ਆਈਡੀ ਉੱਤੇ ਵੱਡਾ ਯੂ-ਟਰਨ। ਯੂਕੇ ਦੇ ਵਿੱਚ ਕੰਮ ਲਈ ਡਿਜੀਟਲ ਆਈਡੀ ਹੁਣ ਨਹੀਂ ਹੋਵੇਗੀ ਲਾਜ਼ਮੀ। ਸਟਾਰਮਰ ਇਮੀਗ੍ਰੇਸ਼ਨ ਨੀਤੀ ਤੋਂ ਹਟੇ ਪਿੱਛੇ। ਯੂਕੇ ਦੇ ਵਿੱਚ ਵੱਡਾ ਵੀਜ਼ਾ ਘੋਟਾਲਾ ਬੇਨਕਾਬ, ਭਾਰਤੀ ਮੂਲ ਦੇ ਦੋ ਲੋਕ ਸਟਿੰਗ ਦੇ ਵਿੱਚ ਕਾਬੂ, ਹਜ਼ਾਰਾਂ ਪੌਂਡ ਦੇ ਵਿੱਚ ਵਿਕ ਰਹੇ ਸਨ ਬ੍ਰਿਟਿਸ਼ ਵੀਜ਼ੇ। ਯੂਕੇ ਦੇ ਵਿੱਚ ਭਾਰੀ ਮੀਂਹ ਦਾ ਅਲਰਟ, ਯੈਲੋ ਵਾਰਨਿੰਗ ਜਾਰੀ। ਸਟਾਰਮ ਗੋਰੇਟੀ ਤੋਂ ਬਾਅਦ ਮੁੜ ਹੜ੍ਹ ਦਾ ਬਣਿਆ ਖਤਰਾ, ਲੰਡਨ ਸਮੇਤ ਕਈ ਇਲਾਕਿਆਂ ਦੇ ਵਿੱਚ ਆ ਸਕਦਾ ਹੜ੍ਹ। ਬ੍ਰਿਟੇਨ ਦੀ ਸਿਆਸਤ ਦੇ ਵਿੱਚ ਅੱਜ ਇੱਕ ਵੱਡਾ ਮੋੜ ਸਾਹਮਣੇ ਆਇਆ ਹੈ। ਪ੍ਰਧਾਨ ਮੰਤਰੀ ਕੀਰ ਸਟਾਰਮਰ ਦੀ ਸਰਕਾਰ ਨੇ ਆਪਣੀ ਹੀ ਵਿਵਾਦਤ ਨੀਤੀ ਤੋਂ ਪਿੱਛੇ ਹਟਦੇ ਹੋਏ ਲਾਜ਼ਮੀ ਡਿਜੀਟਲ ਆਈਡੀ ਕਾਰਡ ਯੋਜਨਾ ਨੂੰ ਘਟਾ ਦਿੱਤਾ ਹੈ, ਉਹੀ ਯੋਜਨਾ ਜੋ ਇਮੀਗ੍ਰੇਸ਼ਨ ਨੂੰ ਕਾਬੂ ਕਰਨ ਦੇ ਲਈ ਲਿਆਂਦੀ ਗਈ ਸੀ। ਬੁੱਧਵਾਰ ਨੂੰ ਸਰਕਾਰ ਨੇ ਪੁਸ਼ਟੀ ਕੀਤੀ ਕਿ ਹੁਣ ਯੂਨਾਈਟਿਡ ਕਿੰਗਡਮ ਦੇ ਵਿੱਚ ਨੌਕਰੀ ਕਰਨ ਦੇ ਲਈ ਡਿਜੀਟਲ ਆਈਡੀ ਕਾਰਡ ਦਿਖਾਉਣਾ ਲਾਜ਼ਮੀ ਨਹੀਂ ਹੋਵੇਗਾ। ਇਹ ਸਤੰਬਰ ਦੇ ਵਿੱਚ ਐਲਾਨੀ ਗਈ ਨੀਤੀ ਦਾ ਸਭ ਤੋਂ ਵੱਡਾ ਅਤੇ ਵਿਵਾਦਪੂਰਨ ਹਿੱਸਾ ਸੀ, ਜਿਸ ਤੋਂ ਹੁਣ ਸਰਕਾਰ ਨੇ ਸਰਕਾਰੀ ਤੌਰ ਤੇ ਪਿੱਛੇ ਹਟਣ ਦਾ ਫੈਸਲਾ ਕਰ ਲਿਆ ਹੈ। ਟਰਾਂਸਪੋਰਟ ਸਕੱਤਰ ਹੈਡੀ ਅਲੈਗਜ਼ੈਂਡਰ ਨੇ ਇੱਕ ਨਿਊਜ਼ ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਡਿਜੀਟਲ ਆਈਡੀ ਕੰਮ ਕਰਨ ਦੀ ਯੋਗਤਾ ਸਾਬਤ ਕਰਨ ਦਾ ਇੱਕ ਤਰੀਕਾ ਹੋ ਸਕਦਾ ਹੈ, ਪਰ ਬਾਇਓਮੈਟ੍ਰਿਕ ਪਾਸਪੋਰਟ ਵਰਗੇ ਹੋਰ ਦਸਤਾਵੇਜ਼ ਵੀ ਵਰਤੇ ਜਾ ਸਕਦੇ ਨੇ। ਸਰਕਾਰ ਨੇ ਇਹ ਵੀ ਦੱਸਿਆ ਕਿ ਡਿਜੀਟਲ ਆਈਡੀ ਕਾਰਡਾਂ ਬਾਰੇ ਕੋਈ ਵੀ ਅੰਤਿਮ ਯੋਜਨਾ ਪੂਰੀ ਜਨਤਕ ਸਲਾਹ ਮਸ਼ਵਰੇ ਤੋਂ ਬਾਅਦ ਹੀ ਤਿਆਰ ਕੀਤੀ ਜਾਵੇਗੀ। ਸਤੰਬਰ ਦੇ ਵਿੱਚ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀ, ਜੇਕਰ ਤੁਹਾਡੇ ਕੋਲ ਡਿਜੀਟਲ ਆਈਡੀ ਨਹੀਂ ਹੈ ਤਾਂ ਤੁਸੀਂ ਯੂਕੇ ਦੇ ਵਿੱਚ ਕੰਮ ਨਹੀਂ ਕਰ ਸਕੋਗੇ। ਇਹ ਓਨਾ ਹੀ ਸਰਲ ਹੈ। ਉਹਨਾਂ ਦਾ ਕਹਿਣਾ ਸੀ ਕਿ ਇਹ ਨੀਤੀ ਅਣਅਧਿਕਾਰਤ ਇਮੀਗ੍ਰੇਸ਼ਨ ਨੂੰ ਘਟਾਉਣ, ਕਾਲੀ ਅਰਥ ਵਿਵਸਥਾ ਉੱਤੇ ਰੋਕ ਲਗਾਉਣ ਅਤੇ ਸਿਹਤ ਸੰਭਾਲ, ਭਲਾਈ ਅਤੇ ਹੋਰ ਸਰਕਾਰੀ ਸੇਵਾਵਾਂ ਤੱਕ ਪਹੁੰਚ ਆਸਾਨ ਬਣਾਵੇਗੀ। ਪਰ ਇਹ ਐਲਾਨ ਹੁੰਦਿਆਂ ਹੀ ਸਿਆਸੀ ਤੂਫਾਨ ਖੜ੍ਹਾ ਹੋ ਗਿਆ। ਪੋਲ ਦਰਸਾਉਂਦੇ ਨੇ ਕਿ ਇਸ ਯੋਜਨਾ ਦਾ ਸਮਰਥਨ ਸਟਾਰਮਰ ਦੇ ਬਿਆਨ ਤੋਂ ਬਾਅਦ ਕਾਫੀ ਘਟ ਗਿਆ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਬ੍ਰਿਟੇਨ ਦੇ ਵਿੱਚ ਆਮ ਨਾਗਰਿਕਾਂ ਦੇ ਲਈ ਕਦੇ ਵੀ ਲਾਜ਼ਮੀ ਪਛਾਣ ਪੱਤਰ ਨਹੀਂ ਰਹੇ ਅਤੇ ਇਹ ਵਿਚਾਰ ਸਦਾ ਤੋਂ ਵਿਵਾਦਪੂਰਨ ਰਿਹਾ ਹੈ। ਨਾਗਰਿਕ ਅਧਿਕਾਰਾਂ ਦੇ ਕਾਰਕੁਨਾਂ ਦਾ ਕਹਿਣਾ ਹੈ ਕਿ ਇਹ ਨਿੱਜੀ ਆਜ਼ਾਦੀ ਉੱਤੇ ਹਮਲਾ ਹੈ ਅਤੇ ਲੋਕਾਂ ਦੇ ਡਾਟਾ ਨੂੰ ਖਤਰੇ ਵਿੱਚ ਪਾਉਂਦਾ ਹੈ। ਦੋ ਦਹਾਕੇ ਪਹਿਲਾਂ ਸਾਬਕਾ ਪ੍ਰਧਾਨ ਮੰਤਰੀ ਟੋਨੀ ਬਲੇਅਰ ਨੇ ਵੀ ਅੱਤਵਾਦ ਅਤੇ ਧੋਖਾਧੜੀ ਦੇ ਨਾਲ ਲੜਨ ਦੇ ਲਈ ਬਾਇਓਮੈਟ੍ਰਿਕ ਆਈਡੀ ਕਾਰਡ ਲਿਆਂਦੇ ਜਾਣ ਦੀ ਕੋਸ਼ਿਸ਼ ਕੀਤੀ ਸੀ, ਪਰ ਜਨਤਾ ਅਤੇ ਸੰਸਦ ਦੇ ਭਾਰੀ ਵਿਰੋਧ ਕਾਰਨ ਉਹ ਯੋਜਨਾ ਵੀ ਰੱਦ ਹੋ ਗਈ ਸੀ। ਨਵੀਂ ਯੂ ਟਰਨ ਤੋਂ ਬਾਅਦ ਕੰਜ਼ਰਵੇਟਿਵ ਪਾਰਟੀ ਦੇ ਚੇਅਰਮੈਨ ਕੈਵਿਨ ਹਾਲਿਨਡਰੇਕ ਨੇ ਕਿਹਾ ਕਿ ਲੇਬਰ ਦੀ ਇੱਕੋ ਇੱਕ ਪੱਕੀ ਨੀਤੀ ਪਿੱਛੇ ਹਟਣਾ ਹੈ। ਲਿਬਰਲ ਡੈਮੋਕ੍ਰੇਟ ਦੀ ਬੁਲਾਰਨ ਲੀਜ਼ਾ ਸਮਾਰਟ ਨੇ ਤਿੱਖਾ ਤੰਜ ਕੱਸਦੇ ਹੋਏ ਕਿਹਾ ਕਿ ਇਸ ਰਫ਼ਤਾਰ ਦੇ ਨਾਲ ਸਟਾਰਮਰ ਦੇ ਦਫ਼ਤਰ ਨੂੰ ਉਹਨਾਂ ਦੇ ਸਾਰੇ ਯੂ ਟਰਨਾਂ ਦੇ ਲਈ ਮੋਸ਼ਨ ਬਿਮਾਰੀ ਦੀਆਂ ਗੋਲੀਆਂ ਥੋਕ ਦੇ ਵਿੱਚ ਮੰਗਵਾਉਣੀਆਂ ਪੈਣਗੀਆਂ। ਇਸੇ ਤਰ੍ਹਾਂ ਡਿਜੀਟਲ ਆਈਡੀ, ਜੋ ਕਦੇ ਇਮੀਗ੍ਰੇਸ਼ਨ ਕੰਟਰੋਲ ਦੀ ਕੁੰਜੀ ਮੰਨੀ ਜਾ ਰਹੀ ਸੀ, ਅੱਜ ਉਹ ਬ੍ਰਿਟਿਸ਼ ਸਿਆਸਤ ਦੇ ਵਿੱਚ ਇੱਕ ਹੋਰ ਵੱਡਾ ਨੀਤੀਗਤ ਯੂ ਟਰਨ ਬਣ ਚੁੱਕੀ ਹੈ। ਯੂਨਾਈਟਿਡ ਕਿੰਗਡਮ ਤੋਂ ਇੱਕ ਬਹੁਤ ਹੀ ਗੰਭੀਰ ਅਤੇ ਚਿੰਤਾਜਨਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਗੁਪਤ ਸਟਿੰਗ ਆਪਰੇਸ਼ਨ ਦੌਰਾਨ ਦੋ ਭਾਰਤੀ ਮੂਲ ਦੇ ਲੋਕਾਂ ਨੂੰ ਹਜ਼ਾਰਾਂ ਪੌਂਡ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਬ੍ਰਿਟਿਸ਼ ਵੀਜ਼ੇ ਵੇਚਦੇ ਹੋਏ ਫੜਿਆ ਗਿਆ। ਡੇਲੀ ਮੇਲ ਦੀ ਇੱਕ ਜਾਂਚ ਮੁਤਾਬਕ ਇਹ ਲੋਕ ਪ੍ਰਵਾਸੀਆਂ ਨੂੰ ਨਾ ਸਿਰਫ ਜਾਲੀ ਦਸਤਾਵੇਜ਼ਾਂ ਰਾਹੀਂ ਵੀਜ਼ਾ ਦਿਵਾਉਂਦੇ ਸਨ, ਬਲਕਿ ਉਹਨਾਂ ਨੂੰ ਬਿਨਾਂ ਕਿਸੇ ਕੰਮ ਦੇ ਯੂਕੇ ਵਿੱਚ ਰਹਿਣ ਦੀ ਵੀ ਪੇਸ਼ਕਸ਼ ਕਰਦੇ ਸੀ। ਡੇਲੀ ਮੇਲ ਦੇ ਅੰਡਰਕਵਰ ਰਿਪੋਰਟਰ ਨੇ ਭਾਰਤੀ ਫਿਲਮ ਸਟੱਡੀਜ਼ ਦਾ ਗ੍ਰੈਜੂਏਟ ਬਣ ਕੇ ਇੱਕ ਭਾਰਤੀ ਮੂਲ ਦੀ ਵਿਦਿਆਰਥਣ ਦੇ ਨਾਲ ਸੰਪਰਕ ਕੀਤਾ, ਜੋ ਆਪਣੀ ਇੱਕ ਸਲਾਹਕਾਰ ਕੰਪਨੀ ਰਾਹੀਂ ਫੇਸਬੁੱਕ ਮਾਰਕੀਟਪਲੇਸ ਉੱਤੇ ਵਰਕ ਵੀਜ਼ੇ ਵੇਚ ਰਹੀ ਸੀ। ਵੀਡੀਓ ਰਿਕਾਰਡਿੰਗ ਦੇ ਵਿੱਚ ਔਰਤ ਖੁੱਲ੍ਹੇ ਤੌਰ ਉੱਤੇ ਕਹਿੰਦੀ ਨਜ਼ਰ ਆਉਂਦੀ ਹੈ ਕਿ ਉਹ ਬਾਰਾਂ ਹਜ਼ਾਰ ਪੌਂਡ ਤੋਂ ਵੱਧ ਵਿੱਚ ਸਕਿਲਡ ਵਰਕਰ ਵੀਜ਼ਾ ਦਾ ਪ੍ਰਬੰਧ ਕਰ ਸਕਦੀ ਹੈ। ਉਸਨੇ ਦੋ ਵਿਕਲਪ ਦਿੱਤੇ, ਇੱਕ ਨੌਕਰੀ ਦੇ ਨਾਲ ਅਤੇ ਦੂਜਾ ਨੌਕਰੀ ਤੋਂ ਬਿਨਾਂ। ਉਸਨੇ ਕਿਹਾ, ਨੌਕਰੀ ਦੇ ਨਾਲ ਵੀਜ਼ਾ ਦੀ ਕੀਮਤ ਸਤਾਰਾਂ ਹਜ਼ਾਰ ਪੌਂਡ ਤੋਂ ਉੱਨੀ ਹਜ਼ਾਰ ਪੌਂਡ ਤੱਕ ਹੋ ਸਕਦੀ ਹੈ, ਜਦਕਿ ਨੌਕਰੀ ਤੋਂ ਬਿਨਾਂ ਮਾਡਲ ਦੇ ਵਿੱਚ ਮਾਲਕ ਸਿਰਫ ਤਨਖਾਹ ਕਾਗਜ਼ਾਂ ਦੇ ਵਿੱਚ ਚਲਾਉਂਦਾ ਹੈ, ਟੈਕਸ ਭਰਦਾ ਹੈ, ਪਰ ਕਰਮਚਾਰੀਆਂ ਨੂੰ ਕੋਈ ਵੀ ਕੰਮ ਨਹੀਂ ਕਰਨਾ ਪੈਂਦਾ। ਰਿਪੋਰਟ ਮੁਤਾਬਕ ਵਿਅਕਤੀ ਨੂੰ ਤਨਖਾਹ ਮਿਲਣ ਦੇ ਮਗਰੋਂ ਉਹ ਰਕਮ ਨਕਦ ਦੇ ਵਿੱਚ ਵਾਪਸ ਕਰਨੀ ਪੈਂਦੀ ਸੀ। ਉਸਨੇ ਬੱਤੀ ਹਜ਼ਾਰ ਪੌਂਡ ਦੇ ਵਿੱਚ ਗਲੋਬਲ ਟੈਲੈਂਟ ਤੇ ਵੀਜ਼ਾ ਦਿਵਾਉਣ ਦੀ ਵੀ ਪੇਸ਼ਕਸ਼ ਕੀਤੀ, ਜੋ ਆਮ ਤੌਰ ਤੇ ਅਸਧਾਰਨ ਪ੍ਰਤਿਭਾ ਵਾਲੇ ਲੋਕਾਂ ਨੂੰ ਮਿਲਦਾ ਹੈ ਅਤੇ ਤਿੰਨ ਸਾਲ ਬਾਅਦ ਸਥਾਈ ਰਿਹਾਇਸ਼ ਦਾ ਰਾਹ ਖੋਲ੍ਹਦਾ ਹੈ। ਉਸਨੇ ਦਾਅਵਾ ਕੀਤਾ ਹੈ ਕਿ ਉਹ ਕੰਪਨੀ ਜਾਲੀ ਸਰਟੀਫਿਕੇਟ, ਫਰਜ਼ੀ ਅਨੁਭਵ ਪੱਤਰ ਅਤੇ ਸਾਰਾ ਦਸਤਾਵੇਜ਼ੀ ਕੰਮ ਤਿਆਰ ਕਰ ਦਿੰਦੀ ਹੈ। ਦੂਜਾ ਗਿਰੋਹ ਇਸ ਜਾਂਚ ਦੇ ਵਿੱਚ ਇੱਕ ਹੋਰ ਪੀ ਆਈ ਓ ਅਤੇ ਉਸਦਾ ਸਾਥੀ ਉਹਨਾਂ ਲੋਕਾਂ ਨੂੰ ਤਿੰਨ ਤੋਂ ਪੰਜ ਸਾਲਾਂ ਦੇ ਲਈ ਮੁਫਤ ਵਰਕ ਵੀਜ਼ਾ ਦੀ ਪੇਸ਼ਕਸ਼ ਕਰ ਰਹੇ ਸਨ, ਜੇ ਉਹ ਉਹਨਾਂ ਦੇ ਫਾਸਟ ਫੂਡ ਕਾਰੋਬਾਰ ਦੇ ਵਿੱਚ ਪੱਚੀ ਹਜ਼ਾਰ ਪੌਂਡ ਦਾ ਨਿਵੇਸ਼ ਕਰਦੇ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਕੰਮ ਕਰਨਾ ਲਾਜ਼ਮੀ ਨਹੀਂ ਹੈ ਅਤੇ ਇਸ ਦੀ ਇਸ਼ਤਿਹਾਰਬਾਜ਼ੀ ਫੇਸਬੁੱਕ ਮਾਰਕੀਟਪਲੇਸ ਉੱਤੇ ਵੀ ਕੀਤੀ ਜਾ ਰਹੀ ਸੀ। ਮੈਟਾ ਦੇ ਬੁਲਾਰੇ ਨੇ ਕਿਹਾ, ਅਸੀਂ ਆਪਣੇ ਪਲੇਟਫਾਰਮ ਉੱਤੇ ਕਿਸੇ ਵੀ ਤਰ੍ਹਾਂ ਦੀ ਧੋਖਾਧੜੀ ਬਰਦਾਸ਼ਤ ਨਹੀਂ ਕਰਦੇ। ਸਾਡੇ ਧਿਆਨ ਦੇ ਵਿੱਚ ਆਉਣ ਵਾਲੀ ਸਮੱਗਰੀ ਹਟਾ ਦਿੱਤੀ ਗਈ ਹੈ ਅਤੇ ਸੰਬੰਧਿਤ ਖਾਤਿਆਂ ਉੱਤੇ ਕਾਰਵਾਈ ਕੀਤੀ ਗਈ ਹੈ। ਯੂਕੇ ਦੇ ਗ੍ਰਹਿ ਦਫ਼ਤਰ ਨੇ ਵੀ ਸਖਤ ਬਿਆਨ ਜਾਰੀ ਕਰਦੇ ਹੋਏ ਕਿਹਾ ਹੈ ਕਿ ਸਰਕਾਰ ਆਪਣੀਆਂ ਸਰਹੱਦਾਂ ਦੀ ਰੱਖਿਆ ਦੇ ਲਈ ਹਰ ਜ਼ਰੂਰੀ ਕਦਮ ਚੁੱਕੇਗੀ। ਇਸੇ ਗੈਰ ਕਾਨੂੰਨੀ ਗਤੀਵਿਧੀਆਂ ਦੀ ਜਾਂਚ ਜਾਰੀ ਹੈ ਤੇ ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਹ ਮਾਮਲਾ ਨਾ ਸਿਰਫ ਯੂਕੇ ਦੀ ਇਮੀਗ੍ਰੇਸ਼ਨ ਸਿਸਟਮ ਉੱਤੇ ਸਵਾਲ ਖੜ੍ਹੇ ਕਰ ਰਿਹਾ ਹੈ, ਬਲਕਿ ਹਜ਼ਾਰਾਂ ਸੱਚੇ ਪ੍ਰਵਾਸੀਆਂ ਦੇ ਲਈ ਕਾਨੂੰਨੀ ਰਾਹ ਹੋਰ ਮੁਸ਼ਕਿਲ ਬਣਾਉਂਦਾ ਜਾ ਰਿਹਾ ਹੈ। ਇਸ ਸਟਿੰਗ ਆਪਰੇਸ਼ਨ ਤੋਂ ਬਾਅਦ ਯੂਕੇ ਸਰਕਾਰ ਦੇ ਵੱਲੋਂ ਵੱਡੀ ਕਾਰਵਾਈ ਦੀ ਵੀ ਸੰਭਾਵਨਾ ਕੀਤੀ ਜਾ ਰਹੀ ਹੈ।
ਯੂਨਾਈਟਿਡ ਕਿੰਗਡਮ ਤੋਂ ਇਸ ਸਮੇਂ ਇੱਕ ਗੰਭੀਰ ਮੌਸਮੀ ਚੇਤਾਵਨੀ ਸਾਹਮਣੇ ਆਈ ਹੈ। ਕਿਹਾ ਜਾ ਰਿਹਾ ਹੈ ਕਿ ਮੌਸਮ ਵਿਭਾਗ ਨੇ ਦੇਸ਼ ਦੇ ਕਈ ਹਿੱਸਿਆਂ ਦੇ ਲਈ ਪੀਲੀ ਮੌਸਮੀ ਚੇਤਾਵਨੀ ਜਾਰੀ ਕਰ ਦਿੱਤੀ ਹੈ, ਕਿਉਂਕਿ ਤੂਫਾਨ ਗੋਰੇਟੀ ਦੇ ਪ੍ਰਭਾਵ ਹਜੇ ਵੀ ਜਾਰੀ ਨੇ। ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ ਵੀਰਵਾਰ ਨੂੰ ਭਾਰੀ ਅਤੇ ਲਗਾਤਾਰ ਮੀਂਹ ਕਾਰਨ ਕਈ ਇਲਾਕਿਆਂ ਦੇ ਵਿੱਚ ਹੜ੍ਹ ਆ ਸਕਦਾ ਹੈ, ਖਾਸ ਕਰਕੇ ਉੱਥੇ ਜਿੱਥੇ ਜ਼ਮੀਨ ਪਹਿਲਾਂ ਹੀ ਭਿੱਜੀ ਹੋਈ ਹੈ। ਇਸ ਚੇਤਾਵਨੀ ਦੇ ਦਾਇਰੇ ਦੇ ਵਿੱਚ ਲੰਡਨ, ਦੱਖਣ ਪੂਰਬੀ ਇੰਗਲੈਂਡ ਅਤੇ ਦੱਖਣ ਪੱਛਮੀ ਇੰਗਲੈਂਡ ਸ਼ਾਮਲ ਨੇ। ਭਵਿੱਖਬਾਣੀ ਮੁਤਾਬਕ ਸਿਰਫ ਕੁਝ ਘੰਟਿਆਂ ਦੇ ਵਿੱਚ ਤੀਹ ਮਿਲੀਮੀਟਰ ਤੱਕ ਮੀਂਹ ਅਤੇ ਕੁਝ ਇਲਾਕਿਆਂ ਦੇ ਵਿੱਚ ਪੰਜਾਹ ਮਿਲੀਮੀਟਰ ਤੱਕ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਦੇ ਬੁਲਾਰੇ ਸਟੀਫਨ ਡਿਕਸਨ ਨੇ ਕਿਹਾ, ਵੀਰਵਾਰ ਨੂੰ ਇੰਗਲੈਂਡ ਦੇ ਦੱਖਣੀ ਹਿੱਸਿਆਂ ਦੇ ਵਿੱਚ ਭਾਰੀ ਅਤੇ ਲਗਾਤਾਰ ਮੀਂਹ ਪਵੇਗਾ। ਇਸ ਲਈ ਦਿਨ ਦੇ ਜ਼ਿਆਦਾਤਰ ਸਮੇਂ ਦੇ ਲਈ ਪੀਲੀ ਚੇਤਾਵਨੀ ਜਾਰੀ ਰਹੇਗੀ। ਉਹਨਾਂ ਨੇ ਦੱਸਿਆ ਕਿ ਇੱਕ ਘੱਟ ਦਬਾਅ ਵਾਲਾ ਮੌਸਮੀ ਤੰਤਰ ਹੌਲੀ-ਹੌਲੀ ਦੱਖਣ ਦੇ ਵੱਲੋਂ ਅੱਗੇ ਵਧ ਰਿਹਾ ਹੈ, ਜੋ ਭਾਰੀ ਮੀਂਹ ਲਿਆਵੇਗਾ। ਮਾਹਰਾਂ ਦਾ ਇਹ ਵੀ ਕਹਿਣਾ ਹੈ ਕਿ ਮੀਂਹ ਪਹਿਲਾਂ ਹੀ ਸੰਤ੍ਰਿਪਤ ਜ਼ਮੀਨ ਉੱਤੇ ਡਿੱਗੇਗਾ, ਜਿਸ ਦੇ ਨਾਲ ਹੜ੍ਹ ਦਾ ਖਤਰਾ ਕਾਫੀ ਵੱਧ ਸਕਦਾ ਹੈ। ਇਸ ਮੌਸਮ ਕਾਰਨ ਘਰਾਂ ਅਤੇ ਕਾਰੋਬਾਰਾਂ ਦੇ ਵਿੱਚ ਪਾਣੀ ਦਾਖਲ ਹੋ ਸਕਦਾ ਹੈ। ਬੱਸ ਅਤੇ ਰੇਲ ਸੇਵਾਵਾਂ ਦੇ ਵਿੱਚ ਦੇਰੀ, ਸੜਕਾਂ ਉੱਤੇ ਭਾਰੀ ਟ੍ਰੈਫਿਕ ਸਮੱਸਿਆ ਤੇ ਯਾਤਰਾ ਦੇ ਵਿੱਚ ਵੀ ਵਿਘਨ ਦੀ ਪੂਰੀ ਸੰਭਾਵਨਾ ਜਤਾਈ ਜਾ ਰਹੀ ਹੈ। ਮੌਸਮ ਵਿਭਾਗ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਪਣੀ ਜਾਇਦਾਦ ਦੀ ਹੜ੍ਹ ਜੋਖਮ ਜਾਂਚ ਕਰਨ, ਐਮਰਜੈਂਸੀ ਹੜ੍ਹ ਕਿੱਟ ਤਿਆਰ ਰੱਖਣ, ਯਾਤਰਾ ਤੋਂ ਪਹਿਲਾਂ ਸੜਕਾਂ ਦੀ ਸਥਿਤੀ ਜ਼ਰੂਰ ਚੈੱਕ ਕਰਨ ਅਤੇ ਇਹ ਸਭ ਕੁਝ ਉਸ ਤਬਾਹੀ ਤੇ ਬਾਅਦ ਆ ਰਿਹਾ ਹੈ ਜੋ ਪਿਛਲੇ ਹਫ਼ਤੇ ਤੂਫਾਨ ਗੋਰੇਟੀ ਨੇ ਮਚਾਈ ਸੀ। ਤੂਫਾਨ ਦੌਰਾਨ ਹਵਾਵਾਂ ਦੀ ਰਫ਼ਤਾਰ ਸੌ ਮੀਲ ਪ੍ਰਤੀ ਘੰਟਾ ਤੱਕ ਪਹੁੰਚ ਗਈ ਸੀ। ਦੱਖਣ ਪੱਛਮੀ ਇੰਗਲੈਂਡ ਦੇ ਵਿੱਚ ਖਤਰਨਾਕ ਉੱਤੇ ਤੂਫਾਨੀ ਹਵਾਵਾਂ ਦੇ ਲਈ ਦੁਰਲੱਭ ਲਾਲ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਸੀ। ਕਈ ਇਲਾਕਿਆਂ ਦੇ ਵਿੱਚ ਤੀਹ ਸੈਂਟੀਮੀਟਰ ਤੱਕ ਬਰਫ਼ਬਾਰੀ ਵੀ ਹੋਈ, ਜਿਸ ਨੂੰ ਮਾਹਰਾਂ ਨੇ ਇੱਕ ਦਹਾਕੇ ਦੀ ਸਭ ਤੋਂ ਭਿਆਨਕ ਬਰਫ਼ਬਾਰੀ ਕਿਹਾ ਸੀ। ਅਗਲੇ ਪੰਜ ਦਿਨਾਂ ਦੀ ਹੁਣ ਮੌਸਮੀ ਝਲਕ ਦੀ ਗੱਲ ਕਰੀਏ, ਅੱਜ ਦੱਖਣ ਦੇ ਵਿੱਚ ਬੱਦਲਵਾਈ, ਬਾਅਦ ਦੇ ਵਿੱਚ ਉੱਤਰ ਵੱਲ ਹਲਕੀ ਬਾਰਿਸ਼, ਉੱਤਰ ਦੇ ਵਿੱਚ ਠੰਡਾ ਪਰ ਕੁਝ ਧੁੱਪ ਵਾਲਾ ਮੌਸਮ ਰਹਿਣ ਵਾਲਾ ਹੈ। ਇਸ ਨਾਲ ਹੀ ਅੱਜ ਰਾਤ ਮੀਂਹ, ਕਈ ਵਾਰ ਭਾਰੀ, ਕੁਝ ਥਾਵਾਂ ਤੇ ਹਲਕੀ ਬਰਫ਼ਬਾਰੀ ਦੀ ਵੀ ਸੰਭਾਵਨਾ ਹੈ। ਵੀਰਵਾਰ ਨੂੰ ਉੱਤਰ ਦੇ ਵਿੱਚ ਧੁੱਪ ਤੇ ਮੀਂਹ ਦਾ ਮਿਲਾਪ ਹੋ ਸਕਦਾ ਹੈ, ਦੱਖਣ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਤੇ ਅਤੇ ਮੌਸਮ ਅਸਥਿਰ ਰਹਿ ਸਕਦਾ ਹੈ। ਜੀ ਹਾਂ ਜੀ ਹਾਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨ ਯੂਕੇ ਦੇ ਲਈ ਮੌਸਮੀ ਪੱਖੋਂ ਕਾਫੀ ਮੁਸ਼ਕਲ ਰਹਿਣ ਵਾਲੇ ਨੇ।